ਸਾਡੀਆਂ ਮੰਗਾਂ ਪੂਰੀਆਂ ਕਰੋ। ਰਾਸ਼ਨ ਕਾਰਡ ਨਵੇਂ ਬਣਾਉਣੇ ਜਾਰੀ ਕਰੋ। ਸਾਰੇ ਮਜ਼ਦੂਰ ਪਰਿਵਾਰਾਂ ਨੂੰ ਰਾਸ਼ਨ ਦੇਣਾ ਜਾਰੀ ਕਰੋ। ਗਰੀਬ ਮਜ਼ਦੂਰ ਪਰਿਵਾਰਾਂ ਨੂੰ ਘਰਾਂ ਦੇ ਮਾਲਕ ਬਣਾਉਣਾ ਜਾਰੀ ਕਰੋ।
ਸਾਡੇ ਕੋਲੇ ਗਵਾਉਣ ਨੂੰ ਕੁਛ ਨਹੀਂ, ਸਾਡੇ ਕੋਲੇ ਜਿੱਤਣ ਨੂੰ ਸਾਰਾ ਸੰਸਾਰ ਪਿਆ ਹੈ। ਜੇ ਅਸੀਂ ਇਕੱਠੇ ਹੋ ਜਾਈਏ ਤਾਂ ਮੈਂ ਮੈਸੇਜ ਇਹੀ ਦੇਵਾਂਗਾ।
ਇੱਕ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਬਹੁਤ ਹੰਭਲਾ ਮਾਰੀ ਜਾਂਦੀ ਹੈ, ਬਹੁਤ ਜੋਰਾਂ ਸ਼ੋਰਾਂ ਤੇ।
ਬਹੁਤ ਵਧੀਆ। ਮੈਂ ਅੱਜ ਵੀ ਇੱਥੇ ਦੱਸਿਆ ਤੇ ਇਹਨਾਂ ਨੂੰ ਦਿਖਾਇਆ ਵੀ ਹੈ ਫੋਟੋ ਵੀ ਕਿ ਉੱਥੇ ਲੋਕਾਂ ਨੇ ਇਕੱਠੇ ਹੋ ਕੇ ਤਾਂ 100 ਕਿੱਲਾ ਜ਼ਮੀਨ ਸੀ ਜਿਹੜੀ, ਉਹਦੇ ਤੇ ਕਬਜ਼ਾ ਕਰ ਲਿਆ। ਤੇ ਆਪਾਂ ਭਾਈ ਜੇ ਇਕੱਠੇ ਹੋ ਜਾਈਏ ਤਾਂ ਇਹ ਸਾਰਾ ਕੁਝ ਹੋ ਸਕਦਾ ਹੈ। 17 ਏਕੜ ਦਾ ਜਿਹੜਾ ਕਾਨੂੰਨ ਹੈ, ਅੱਜ ਤੱਕ ਲਾਗੂ ਨਹੀਂ ਹੋਇਆ ਕਰਿਆ ਸਰਕਾਰ ਨੇ। ਉਸ ਕਰਕੇ ਉਹ ਕਿਸਾਨਾਂ ਦੀ ਵੀ ਹੈ, ਛੋਟੇ ਕਿਸਾਨ ਬਥੇਰੇ ਆ ਹਾਂ, ਕਿਸਾਨਾਂ ਨੂੰ ਵੀ, ਕਿ ਜਿਹੜਾ ਮਜ਼ਦੂਰ ਹੈ ਉਹਨਾਂ ਨੂੰ ਘਰਾਂ ਦੇ ਮਾਲਕ ਬਣਾਇਆ ਜਾਵੇ, ਉਹਨਾਂ ਦੀਆਂ ਰਜਿਸਟਰੀਆਂ ਕਰਕੇ ਉਹਨਾਂ ਨੂੰ ਘਰਾਂ ਦੇ ਮਾਲਕ ਬਣਾਇਆ ਜਾਵੇ, ਕਿਉਂਕਿ ਸਾਡੇ ਕੋਲੇ ਕੋਈ ਰਜਿਸਟਰੀ ਨਹੀਂ ਅੱਜ, ਕਿਤੇ ਵੀ ਸਾਨੂੰ ਠਾ ਸਕਦੇ ਆ।
ਕਿਸਾਨਾਂ ਨੂੰ ਵੀ ਆਊਗੀ ਜ਼ਮੀਨ?
ਮੰਗ ਪੱਤਰ ਦੇਵਾਂਗੇ ਡੀਸੀ ਨੂੰ ਕਿ ਜੇ ਸਾਡੀਆਂ ਗੱਲਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਵੱਡਾ ਅੰਦੋਲਨ ਕਰਾਂਗੇ, ਵੱਡਾ।
Gurdeep Singh kotli. ਅਸੀਂ ਅੱਜ ਪਹੁੰਚੇ ਹਾਂ ਡੀਸੀ ਦਫ਼ਤਰ ਬਠਿੰਡਾ। ਦਿਹਾਤੀ ਮਜ਼ਦੂਰ ਸਭਾ ਵੱਲੋਂ ਧਰਨਾ ਲਗਾਇਆ ਗਿਆ। ਕਰਦੇ ਹਾਂ ਗੱਲਬਾਤ, ਕੀ ਕਾਰਨ ਧਰਨਾ ਲਗਾਇਆ। ਬਾਈ ਸਤਿ ਸ਼੍ਰੀ ਅਕਾਲ ਜੀ, ਜੈ ਭੀਮ।
ਜੀ, ਜੈ ਭਾਰਤ, ਜੈ ਭੀਮ। ਅਸੀਂ ਅੱਜ ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ।
ਕੀ ਨਾਮ ਹੈ?
ਅਸੀਂ ਅੱਜ ਧਰਨਾ ਡੀਸੀ ਦਫ਼ਤਰ ਇਸ ਕਰਕੇ ਲਾਇਆ ਹੈ ਕਿਉਂਕਿ ਨਰੇਗਾ 'ਚ ਕੰਮ ਕਰਨ ਵਾਲੇ ਸਾਰੇ ਹੀ ਪਿੰਡਾਂ ਦੇ ਮਜ਼ਦੂਰਾਂ ਦਾ 3-4 ਮਹੀਨਿਆਂ ਤੋਂ ਪੈਸਾ ਨਹੀਂ ਆ ਰਿਹਾ। ਉਹਨਾਂ ਨੇ ਕੰਮ ਕੀਤਾ 12ਵੇਂ 'ਚ, ਪਹਿਲੇ 'ਚ ਤੇ ਦੂਜੇ ਮਹੀਨੇ 'ਚ, ਪਰ ਉਹ ਪੈਸੇ ਨਹੀਂ ਹਜੇ ਆਏ। ਅਸੀਂ ਇਸ ਕਰਕੇ ਧਰਨਾ ਲਾਇਆ ਕਿ ਜਿਹੜੀ ਇਹਨਾਂ ਦੀ ਦਿਹਾੜੀ ਹੈ ਉਹ 700 ਰੁਪਿਆ ਹੋਣੀ ਚਾਹੀਦੀ ਹੈ, ਜਿਹੜਾ ਕੰਮ ਹੈ ਪੂਰਾ ਸਾਲ ਮਿਲਣਾ ਚਾਹੀਦਾ। ਇਸ ਕਰਕੇ ਵੀ ਧਰਨਾ ਲਾਇਆ। ਸਾਡੀ ਮੰਗ ਹੈ ਕਿ ਜਿਹੜੇ ਰਾਸ਼ਨ ਕਾਰਡ ਹੈ ਉਹ ਨਵੇਂ ਬਣਾਏ ਜਾਣ, ਅੰਗੂਠਾ ਰਹਿਤ ਬਣਾਏ ਜਾਣ ਤੇ ਸਾਰੇ ਗਰੀਬ ਮਜ਼ਦੂਰ ਪਰਿਵਾਰਾਂ ਨੂੰ ਰਾਸ਼ਨ ਆ ਜਿਹੜਾ ਦਿੱਤਾ ਜਾਵੇ ਤੇ ਰਾਸ਼ਨ 5 ਕਿਲੋ ਨਹੀਂ ਇੱਕ ਜੀ ਨੂੰ, 30 ਕਿਲੋ ਇੱਕ ਜੀ ਨੂੰ ਮਹੀਨੇ ਦਾ ਦਿੱਤਾ ਜਾਵੇ। ਇਹਦੇ ਨਾਲ ਹੀ 14 ਚੀਜ਼ਾਂ ਜਿਹੜੀਆਂ ਪਹਿਲਾਂ ਮਿਲਦੀਆਂ ਸੀ ਉਹ ਸਾਰੀਆਂ ਚੀਜ਼ਾਂ ਚਾਲੂ ਕੀਤੀਆਂ ਜਾਣ। ਇਹਦੇ ਨਾਲ ਹੀ ਅਸੀਂ ਮੰਗ ਕੀਤੀ ਕਰਾਂਗੇ ਅੱਜ ਕਿ ਜਿਹੜਾ ਮਜ਼ਦੂਰ ਹੈ ਉਹਨਾਂ ਨੂੰ ਘਰਾਂ ਦੇ ਮਾਲਕ ਬਣਾਇਆ ਜਾਵੇ, ਉਹਨਾਂ ਦੀਆਂ ਰਜਿਸਟਰੀਆਂ ਕਰਕੇ ਉਹਨਾਂ ਨੂੰ ਘਰਾਂ ਦੇ ਮਾਲਕ ਬਣਾਇਆ ਜਾਵੇ, ਕਿਉਂਕਿ ਸਾਡੇ ਕੋਲੇ ਕੋਈ ਰਜਿਸਟਰੀ ਨਹੀਂ ਅੱਜ, ਕਿਤੇ ਵੀ ਸਾਨੂੰ ਠਾ ਸਕਦੇ ਆ ਜਾਂ ਕਿਤੋਂ ਅਸੀਂ ਬੈਂਕ 'ਚੋਂ ਪੈਸੇ ਲੈਣੇ ਹੋਣ ਤਾਂ ਸਾਨੂੰ ਕਿਤੋਂ ਪੈਸਾ ਨਹੀਂ ਮਿਲਦਾ। ਜੇ ਸਾਡੇ ਘਰਾਂ ਤੇ ਰਜਿਸਟਰੀਆਂ ਹੋ ਜਾਣ ਤਾਂ ਸਾਨੂੰ ਬੈਂਕਾਂ 'ਚੋਂ ਲੋਨ ਵੀ ਮਿਲ ਸਕਦਾ, ਅਸੀਂ ਆਪਦੇ ਘਰ ਵੀ ਪਾ ਸਕਦੇ ਹਾਂ, ਬੱਚਿਆਂ ਦੇ ਵਿਆਹ ਵੀ ਕਰ ਸਕਦੇ ਹਾਂ। ਇਸੇ ਤਰ੍ਹਾਂ ਜਿਹੜਾ ਸਾਡਾ ਨਰੇਗਾ ਦਾ ਕੰਮ ਹੈ ਉਹ ਸਾਡਾ ਵਧਾ ਕੇ ਪੂਰਾ ਸਾਲ ਕੀਤਾ ਜਾਵੇ, ਜਿਹੜਾ ਜੌਬ ਕਾਰਡਾਂ ਤੇ ਹਾਜ਼ਰੀਆਂ ਲਾਈਆਂ ਜਾਣ ਤੇ ਨਰੇਗਾ ਦਾ ਜਿਹੜਾ ਮਟੀਰੀਅਲ ਮਿਲਦਾ 40% ਪੈਸੇ ਨਾਲ, ਉਹ ਜਿਹੜਾ ਮਟੀਰੀਅਲ ਹੈ, ਕਹੀਆਂ, ਬੱਠਲ, ਕਸਗੇ, ਉਹ ਸਾਰਾ ਕੁਝ ਦਿੱਤਾ ਜਾਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਜ ਡੀਸੀ ਦਫ਼ਤਰ ਧਰਨਾ ਲਾਇਆ ਤੇ ਮੰਗ ਪੱਤਰ ਦੇਵਾਂਗੇ ਡੀਸੀ ਨੂੰ ਕਿ ਜੇ ਸਾਡੀਆਂ ਗੱਲਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਵੱਡਾ ਅੰਦੋਲਨ ਕਰਾਂਗੇ, ਵੱਡਾ ਕਰਾਂਗੇ। ਇਹਦੇ ਨਾਲ ਹੀ ਕਿ ਜਿਹੜੇ ਪਿੰਡਾਂ 'ਚ ਮਜ਼ਦੂਰਾਂ ਤੇ ਹਮਲੇ ਹੋ ਰਹੇ ਆ, ਪਹਿਲਾਂ ਦਾਨ ਸਿੰਘ ਵਿਖੇ ਅੱਠ ਮਜ਼ਦੂਰਾਂ ਦੇ ਘਰ ਸਾੜੇ ਗਏ। ਉਸ ਤੋਂ ਬਾਅਦ ਚੰਦਭਾਨ ਮਜ਼ਦੂਰਾਂ ਦੇ ਘਰਾਂ ਤੇ ਕੁੱਟਮਾਰ ਕੀਤੀ। ਉਸ ਤੋਂ ਬਾਅਦ ਨਾਥੀਆਂ ਨੇ ਪਿੰਡ 'ਚ ਕੁੱਟਮਾਰ ਕੀਤੀ ਮਜ਼ਦੂਰਾਂ ਦੇ ਘਰ ਦੀ। ਤਾਂ ਅਸੀਂ ਉਹ ਸਾਰੀਆਂ ਗੱਲਾਂ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਮਜ਼ਦੂਰਾਂ ਤੇ ਜਿਹੜੇ ਇਸ ਤਰ੍ਹਾਂ ਦੇ ਹਮਲੇ ਕਰ ਰਹੇ ਆ, ਬੰਦ ਕਰ ਦਿਓ, ਤਾਂ ਨਹੀਂ ਫਿਰ ਮਜ਼ਦੂਰ ਜਾ ਕੇ ਤੁਹਾਡੇ ਗਲ ਪੈਣਗੇ, ਤੁਹਾਡੇ ਖਿਲਾਫ ਲੜਨਗੇ। ਸੋ ਇਹ ਸਾਰੀਆਂ ਗੱਲਾਂ ਤੇ ਅਸੀਂ ਅੱਜ ਧਰਨਾ ਲਾਇਆ।
ਇੱਕ ਪ੍ਰਧਾਨ ਜੀ, ਦੇਖਿਆ ਜਾਵੇ ਜਿਹੜੀ ਹਾਜ਼ਰੀ ਆ, ਹਾਜ਼ਰੀ 5 ਕਿਲੋਮੀਟਰ ਸਾਈਡ ਤੇ ਲੱਗਦੀ ਆ, ਕੰਮ ਕਿਤੇ ਚੱਲਦਾ, ਉਸ ਨੂੰ ਕਿਵੇਂ ਦੇਖਦੇ ਹੋ? ਕੀ ਕਾਰਨ ਆ, ਉਹ ਕਿਉਂ ਇਸ ਤਰ੍ਹਾਂ ਕਰ ਰਹੀ ਸਰਕਾਰ?
ਉਹ ਸਾਰਾ ਵੇਖੋ, ਸਰਕਾਰ ਦਾ ਨਰੇਗਾ ਦਾ ਕੰਮ ਬੰਦ ਕਰਨ ਦੀ ਨੀਤੀ ਹੈ, ਕਿਉਂਕਿ ਹਾਜ਼ਰੀ ਉਹਨਾਂ ਨੇ ਇਸ ਕਰਕੇ ਆਸੇ-ਪਾਸੇ ਲਾਉਣ ਲਾਏ ਆ ਕਿ ਜਿਹੜੇ ਬਿਮਾਰ ਬੰਦੇ ਆ, ਬੁੱਢੇ ਬੰਦੇ ਆ, ਉਹ ਕੰਮ ਤੇ ਨਹੀਂ ਜਾਣੇ, ਕਿਉਂਕਿ ਕੁਦਰਤੀ ਹੈ 5-7 ਕਿਲੋਮੀਟਰ ਤੁਰਨਾ ਪੈ ਜੇ, ਕੌਣ ਤੁਰੂਗਾ ਵਿਚਾਰਾ ਬਿਮਾਰ। ਤਾਂ ਇਸੇ ਤਰ੍ਹਾਂ ਅਗਲੀ ਚਿੱਠੀ ਉਹਨਾਂ ਨੇ ਕੱਢੀ ਹੈ ਕਿ 12 ਘੰਟੇ ਦਾ ਕੰਮ ਕਰਤਾ, ਸਵੇਰੇ 6 ਤੋਂ ਲੈ ਕੇ 6 ਵਜੇ ਤੱਕ। ਉਹ ਵੀ ਬੰਦ ਕਰਨ ਦੀ ਤਰੀਕਾ ਹੈ, ਕਿਉਂਕਿ ਜੇ 6 ਵਜੇ ਤੋਂ ਜਾਣਾ ਪਿਆ ਤਾਂ ਔਰਤ ਨੇ ਇੱਕ ਵੀ ਕੰਮ ਤੇ ਨਹੀਂ ਜਾਇਆ ਜਾਣਾ, ਕਿਉਂਕਿ ਉਹਨਾਂ ਨੇ ਸਾਰਾ ਘਰ ਦਾ ਕੰਮ ਕਰਨਾ ਹੈ, ਬੱਚੇ ਪੜ੍ਹਾ ਸਕੂਲ ਭੇਜਣੇ ਆ, ਰੋਟੀ ਪਕਾਉਣਾ, ਉਹ ਔਰਤ ਤੋਂ ਕਿਸੇ ਤੋਂ ਵੀ ਨਹੀਂ ਜਾਇਆ ਜਾਣਾ। ਤੇ ਜਦੋਂ ਔਰਤਾਂ ਕੰਮ ਤੇ ਨਾ ਗਈਆਂ, ਜੇ ਮੰਨ ਲਓ ਉਦਾਹਰਨ ਦੇ ਤੌਰ ਤੇ 100 ਕਾਰਡ ਆ ਕਿਸੇ ਪਿੰਡ 'ਚ, ਉਹਦੇ 'ਚੋਂ 75 ਜਣੇ ਨਾ ਗਏ, 20-25 ਜਣੇ ਜਾ ਵੜੇ, ਤਾਂ ਫਿਰ ਉੱਥੋਂ ਦਾ ਕੰਮ ਹੈ ਜਿਹੜਾ ਉਹ ਬੰਦ ਕਰ ਦੂਗੀ ਸਰਕਾਰ। ਇਹ ਬੰਦ ਕਰਨ ਦੀ ਨੀਤੀ ਹੈ, ਕੰਮ ਬੰਦ, ਨਰੇਗਾ ਦਾ ਕੰਮ ਬੰਦ ਕਰਨ ਦੀ ਨੀਤੀ ਹੈ ਸਰਕਾਰ ਦੀ। ਹਾਜ਼ਰੀ ਆਸੇ-ਪਾਸੇ ਲਾਉਣਾ ਜਾਂ 12 ਘੰਟੇ ਡਿਊਟੀ ਕਰਨਾ, ਇਹ ਸਰਕਾਰ ਦਾ ਕੰਮ ਹੈ ਕਿ ਨਰੇਗਾ ਦਾ ਕੰਮ ਬੰਦ ਕੀਤਾ ਜਾਵੇ।
ਪ੍ਰਧਾਨ ਜੀ, ਜੇ ਉਹ ਕੰਮ ਨਰੇਗਾ ਦਾ ਕਿੰਨੇ ਟਾਈਮ ਤੋਂ ਚੱਲਦਾ ਆ ਰਿਹਾ ਤੇ ਕਿਵੇਂ ਚਲਾਇਆ ਕੰਮ, ਕਿੰਨਾ ਕੁ ਔਖਾ ਚਲਾਉਣਾ ਪਿਆ ਜਦੋਂ ਚਲਾਉਣ ਸਮੇਂ, ਜਿਵੇਂ ਅੱਜ ਦੇ ਜਿਵੇਂ ਸਮਝ ਨਹੀਂ ਰਹੇ ਕੰਮ ਨੂੰ, ਇਹ ਨਰੇਗਾ ਵਾਲੇ ਵੀ ਸਹੀ ਤਰੀਕੇ ਦੇ ਨਾਲ ਜ਼ਿੰਮੇਵਾਰੀ ਨਹੀਂ ਨਿਭਾ ਰਹੇ।
ਨਹੀਂ ਨਿਭਾ। ਅਸਲ 'ਚ ਇਹ ਕੰਮ 20 ਸਾਲ ਪਹਿਲਾਂ ਜਦੋਂ ਦਿੱਲੀ ਤੋਂ ਜਾ ਕੇ 1.25 ਲੱਖ ਬੰਦਾ ਸਾਰੇ ਹਿੰਦੁਸਤਾਨ 'ਚੋਂ ਗਿਆ, ਸਾਡੇ ਵੱਡੇ ਆਗੂ ਲੈ ਕੇ ਗਏ ਲੋਕਾਂ ਨੂੰ, ਤਾਂ ਉੱਥੇ ਇਹੀ ਕੰਮ ਮੰਗਣ ਗਏ ਸੀ ਕਿ ਮਸ਼ੀਨੀਕਰਨ ਹੋ ਗਿਆ ਸੀ ਤੇ ਲੋਕਾਂ ਜਿਹੜੇ ਪੇਂਡੂ ਲੋਕ ਸੀ, ਸਾਡੇ ਗਰੀਬ ਲੋਕ, ਉਹ ਕੰਮ ਤੋਂ ਵਿਹਲੇ ਹੋ ਗਏ ਸੀ, ਖੇਤੀ 'ਚੋਂ ਕੰਮ ਖਤਮ ਹੋ ਗਿਆ ਸੀ ਉਹਨਾਂ ਦਾ। ਤਾਂ ਉੱਥੇ ਗਏ ਸੀ ਕਿ ਸਾਨੂੰ ਕੰਮ ਦਿੱਤਾ ਜਾਵੇ। ਭਾਵੇਂ ਉੱਥੇ ਲਾਠੀ ਚਾਰਜ ਹੋਇਆ, ਭਾਵੇਂ ਜੇਲ੍ਹਾਂ 'ਚ ਗਏ, ਪਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨਾਲ ਮੀਟਿੰਗ ਹੋਈ, ਉਹਨੇ ਇਹ ਕੰਮ ਦਿੱਤਾ। 100 ਦਿਨ ਸਾਲ 'ਚ ਤੇ 102 ਰੁਪਏ ਦਿਹਾੜੀ ਦਿੱਤੀ ਸੀ। ਦਿਹਾੜੀ ਹੈ ਜਿਹੜੀ ਉਹ ਅਸੀਂ ਲੜ ਕੇ ਵਧਾ ਲਈ, ਅੱਜ 325 ਮਿਲਦੀ ਹੈ, ਪਰ ਕੰਮ ਆ ਜਿਹੜਾ ਸਾਡਾ ਉਹੀ 100 ਦਿਨ ਤੇ ਖੜਾ ਹੈ। ਪਿਛਲੇ ਸਮੇਂ 'ਚ ਸਰਕਾਰ ਨਾਲ ਮੀਟਿੰਗ ਹੋਈ ਸੀ ਪੰਜਾਬ ਨਾਲ, ਉਹ ਕਹਿੰਦੇ ਸੀ 200 ਦਿਨ ਕਰਾਂਗੇ, ਪਰ ਉਹ 200 ਦਿਨ ਨਹੀਂ ਕੀਤਾ। ਦਿਹਾੜੀ ਹੈ ਜਿਹੜੀ ਅਸੀਂ 700 ਦੀ ਮੰਗ ਕਰਦੇ ਸੀ, ਤਾਂ ਉਹਨਾਂ ਨੇ 500 ਦਾ ਕਿਹਾ ਸੀਗਾ, ਉਹ ਵੀ ਨਹੀਂ ਕੀਤੀ ਹਜੇ। ਸੋ ਇਸ ਕਰਕੇ ਸਾਡੇ ਮਜ਼ਦੂਰ ਲੋਕ ਆ ਜਿਹੜੇ ਅਨਪੜ੍ਹਤਾ ਉਹਨਾਂ ਦੀ, ਉਹ ਇਸ ਗੱਲ ਤੇ ਜਾਣਕਾਰ ਨਹੀਂ ਹੋ ਰਹੇ, ਅਵੇਅਰ ਨਹੀਂ ਹੋ ਰਹੇ ਕਿ ਕੰਮ ਆ ਜਿਹੜਾ ਕਿਵੇਂ ਚਲਾਉਣਾ ਹੈ। ਕੰਮ ਤਾਂ ਸਾਡੇ ਲੋਕ ਆ ਜਿਹੜੇ ਉਹ ਨਾਲੀਆਂ ਪਿੰਡਾਂ 'ਚ ਸਰਪੰਚ ਆ ਜਿਹੜੇ ਉਹ ਨਾਲੀਆਂ ਕੱਢਣ ਲਾ ਆਉਂਦੇ ਆ, ਨਾਲੀਆਂ ਦਾ ਕੰਮ ਹੀ ਨਹੀਂ ਸਾਡਾ। ਤਾਂ ਇਸ ਕਰਕੇ ਸਾਡੇ ਲੋਕਾਂ ਨੂੰ ਗਿਆਨ ਨਹੀਂ, ਜੇ ਕਿਸੇ ਨੂੰ ਪੈਸੇ ਨਾ ਮਿਲਣ ਤਾਂ ਵੀ ਕੰਮ ਤੇ ਜਾਈ ਜਾਂਦੇ ਆ, ਪੈਸੇ ਨਹੀਂ ਮੰਗਦੇਗੇ। ਹੋਰ ਬੜੀਆਂ ਮਤਲਬ ਮਜ਼ਦੂਰਾਂ ਦੀਆਂ ਹਾਲਤਾਂ ਮਾੜੀਆਂ। ਸੋ ਇਸ ਕਰਕੇ ਅਸੀਂ ਸਾਰੇ ਪਿੰਡਾਂ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਭਾਈ ਨਰੇਗਾ ਬਾਰੇ ਅਵੇਅਰ ਹੋ ਕੇ ਕੰਮ ਕਿਵੇਂ ਕਰਨਾ, ਕਿਵੇਂ ਆਪਾਂ ਚਲਾਉਣਾ, ਕਿਵੇਂ ਇਹਨੂੰ ਰੱਖਣਾ। ਤਾਂ ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਜੀ ਪਿੰਡਾਂ ਜਾ ਕੇ।
ਇੱਕ ਪ੍ਰਧਾਨ ਜੀ, ਜਿਵੇਂ ਪੰਜਾਬ ਦੇ ਵਿੱਚ ਦਿਨ ਬ ਦਿਨ ਮਜ਼ਦੂਰਾਂ ਤੇ ਅਤਿਆਚਾਰ ਵੱਧਦਾ ਜਾ ਰਿਹਾ, ਇਹ ਕੀ ਕਾਰਨ ਹੈ? ਇਹ ਜਥੇਬੰਦਕ ਨਾ ਹੋਣਾ ਹੈ ਕਿ ਕੀ ਕਾਰਨ ਹੈ?
ਬਿਲਕੁਲ ਜੀ, ਇਹ ਹਾਂ ਵੱਡੀ ਗੱਲ ਹੈ ਜੀ। ਇਹ ਮੇਨ ਤਾਂ ਇਹੀ ਹੈ ਵੀ ਮਜ਼ਦੂਰ ਆ ਜਿਹੜੇ ਜਥੇਬੰਦ ਨਹੀਂ, ਜਿਹਦੇ ਕਰਕੇ ਉਹਨਾਂ ਤੇ ਹਮਲੇ ਹੋ ਰਹੇ ਆ। ਸੰਗਠਿਤ ਹੋਣ ਤਾਂ ਲਾਜ਼ਮੀ ਹੈ। ਅਸੀਂ ਨਾਥੀਆ ਉਹਨੇ ਦਾਨ ਸਿੰਘ ਵਾਲੇ ਵੀ ਗਏ ਸੀ, ਅਸੀਂ ਸਾਲ ਪਹਿਲਾਂ ਜਾਂਦੇ ਰਹੇ ਆ, ਉਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਭਾਈ ਤੁਸੀਂ ਇੱਥੇ ਜਥੇਬੰਦੀ ਬਣਾ ਲਓ, ਇਕੱਠੇ ਹੋ ਜਾਓ। ਸਾਡੀ ਗੱਲ ਨਹੀਂ ਸੁਣੀ। ਤੇ ਜੇ ਉੱਥੇ ਭਾਈ ਜਥੇਬੰਦੀ ਬਣੀ ਹੁੰਦੀ ਤਾਂ ਉਹ ਜਿਹੜੇ ਹਮਲਾ ਕਰਨ ਗਏ ਸੀ, ਉਹ 100 ਵਾਰੀ ਸੋਚਦੇ ਵੀ ਉੱਥੇ ਲੋਕ ਇਕੱਠੇ ਆ ਤੇ ਆਪਾਂ ਨਾ ਜਾਗੇ। ਸੋ ਇਸ ਕਰਕੇ ਇਹ ਘਾਟ ਆ ਸਾਡੇ ਮਜ਼ਦੂਰਾਂ ਦੀ, ਜਥੇਬੰਦ ਨਹੀਂ ਹੋ ਰਹੇ, ਉਹਨਾਂ ਦੀਆਂ ਕਮਜ਼ੋਰੀਆਂ ਇਹ, ਉਹਨਾਂ ਨੂੰ ਗਿਆਨ ਨਹੀਂ ਇਸ ਗੱਲ ਦਾ, ਅਨਪੜ੍ਹਤਾ ਹੈ। ਸੋ ਸਾਡੇ ਜਿਹੜੇ ਬੱਚੇ ਨੌਜਵਾਨ ਹੈ, ਉਹ ਨਸ਼ਿਆਂ ਵਾਲੇ ਪਾਸੇ ਲੱਗ ਗਏ ਆ। ਉਹਨਾਂ ਨੂੰ ਤਾਂ ਲੱਗਣਾ ਹੀ ਕੀ ਸੀ। ਜਿਹੜੇ ਪੁਰਾਣੇ ਬਜ਼ੁਰਗ ਹੈ, ਉਹਨਾਂ ਨੂੰ ਗਿਆਨ ਨਹੀਂ ਇਸ ਗੱਲ ਦਾ, ਅਨਪੜ੍ਹ ਹੈ, ਉਹ ਬਸ ਸਮਝਦੇ ਵੀ ਇਹ ਸਾਰਾ ਕੁਝ ਪਰਮਾਤਮਾ ਕਰ ਰਿਹਾ, ਅਸੀਂ ਕੀ ਇਹਦੇ 'ਚ ਕਰ ਸਕਦੇ ਹਾਂ। ਉਹ ਇਸ ਗੱਲ ਤੇ ਖੜੇ ਆ। ਅਸੀਂ ਅਵੇਅਰ ਕਰ ਰਹੇ ਹਾਂ ਲੋਕਾਂ ਨੂੰ ਜਾ ਕੇ ਤੇ ਜਿਹੜੇ ਹਮਲੇ ਹੋ ਰਹੇ ਆ ਵੀ ਇਹ ਭਾਈ ਨਾ ਤਾਂ ਰੁਕਣਗੇ ਜੇ ਆਪਾਂ ਇਕੱਠੇ ਹੋਵਾਂਗੇ।
ਇੱਕ ਪ੍ਰਧਾਨ ਜੀ ਲਾਸਟ ਸਵਾਲ ਹੈ, ਕਿਹਾ ਜਾਂਦਾ ਨਹੁੰ ਮਾਸ ਦਾ ਰਿਸ਼ਤਾ ਕਿਸਾਨ ਦਾ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਰਿਸ਼ਤਾ। ਜਿਹੜਾ ਬਜਟ ਪੇਸ਼ 6 ਮਹੀਨਿਆਂ ਬਾਅਦ ਹੁੰਦਾ ਹੈ, ਜਿਹੜਾ ਬਜਟ ਹੈ, ਜਿਵੇਂ ਕਿਸਾਨ ਕੋਈ ਆਪਣਾ ਦੁਸ਼ਮਣ ਨਹੀਂ ਹੈਗਾ, ਮਿਲਣਾ ਚਾਹੀਦਾ ਕਿਸਾਨ ਦਾ, ਕਿਸਾਨ ਨੂੰ ਹੱਕ ਮਿਲਣਾ ਚਾਹੀਦਾ। ਕਿਸਾਨ ਨੂੰ ਸਰਕਾਰ ਇੱਕ ਨਜ਼ਰ ਦੇ ਨਾਲ ਦੇਖਦੀ ਹੈ ਤੇ ਮਜ਼ਦੂਰ ਨੂੰ ਕਿਉਂ ਨਹੀਂ ਇੱਕ ਨਜ਼ਰ ਦੇ ਨਾਲ ਦੇਖਦੀ?
ਅਸੀਂ ਇਸੇ ਕਰਕੇ ਨਹੀਂ ਦੇਖਦੀ ਸਾਨੂੰ, ਅਸੀਂ ਸੰਗਠਨ ਨਹੀਂ ਹਾਂ, ਅਸੀਂ ਇਕੱਠੇ ਨਹੀਂ ਹਾਂ, ਸਾਡੀਆਂ ਜਥੇਬੰਦੀਆਂ ਨਹੀਂ। ਉਹਨਾਂ ਨੂੰ ਇਸ ਕਰਕੇ ਵੇਖਦੀ ਹੈ ਕਿ ਉਹ ਇਕੱਠੇ ਆ, ਧੌਣ ਤੇ ਗੋਡਾ ਰੱਖ ਲੈਂਦੇ ਆ। ਉਹ ਤਾਂ ਹੁਣ ਆਹ 5 ਦੀ ਕਾਲ ਕੀਤੀ ਸੀ ਉਹਨਾਂ ਨੇ, ਭਾਵੇਂ ਆਪਾਂ ਵੀ ਜਾਣਾ ਸੀਗਾ, ਤਾਂ ਉਹਨਾਂ ਨੂੰ 27 ਤਰੀਕ ਨੂੰ ਉਹ ਜਿਹੜਾ ਖਰੜਾ ਸੀ ਉਹ ਰੱਦ ਕਰਤਾ ਤੇ ਸਰਕਾਰ ਨੂੰ ਭੇਜਤਾ ਵਾਪਸ। ਉਹ ਇਕੱਠੇ ਆ, ਉਹਨਾਂ ਨੂੰ ਪਤਾ ਵੀ ਇੱਥੇ ਲੱਖਾਂ ਬੰਦਾ ਇਕੱਠਾ ਹੋਊਗਾ, ਚੰਡੀਗੜ੍ਹ ਜਾਮ ਕਰ ਦੂਗਾ। ਅੱਜ ਫੇਰ ਉਹਨਾਂ ਦੀ ਬਾਕੀ ਮੰਗਾਂ ਤੇ ਮੀਟਿੰਗ ਆ, ਉਹਦੇ 'ਚ ਸਾਡੀ ਵੀ ਮੰਗ ਹੈ, ਪਰ ਸਾਡੇ ਲੋਕ ਹਜੇ ਸਮਝ ਨਹੀਂ ਸਕੇ। ਜਿਹੜਾ ਖੇਤੀ ਖਰੜਾ ਪੇਸ਼ ਹੋਇਆ, ਉਹਦੇ 'ਚ ਸਾਡੀ ਵੀ ਮੰਗ ਸੀ, ਜਿੱਥੇ ਉਹਨਾਂ ਨੇ ਜ਼ਮੀਨਾਂ ਖੋਹਣੀਆਂ ਸੀ, ਉੱਥੇ ਮੰਡੀਆਂ ਬੰਦ ਕਰਨੀਆਂ ਸੀ। ਜਿਹੜੀਆਂ ਮੰਡੀਆਂ 'ਚ ਸਾਡੇ ਲੱਖਾਂ ਬੰਦੇ ਮਜ਼ਦੂਰ ਕੰਮ ਕਰਦੇ ਆ, ਜੇ ਉਹ ਮੰਡੀਆਂ ਬੰਦ ਹੋ ਗਈਆਂ ਤਾਂ ਉਹ ਸਾਡੇ ਲੱਖਾਂ ਮਜ਼ਦੂਰ ਵਿਹਲੇ ਹੋ ਜਾਣਗੇ। ਸਾਡੇ ਲੋਕ ਇਹ ਸਮਝ ਨਹੀਂ ਰਹੇ ਹਜੇ ਸਾਡੀਆਂ ਇਹਨਾਂ ਗੱਲਾਂ ਨੂੰ। ਇਹਦੇ ਇਸ ਤਰ੍ਹਾਂ ਜਿਹੜੀ ਪੈਨਸ਼ਨ ਦੀ ਗੱਲ ਕੀਤੀ ਹੈ ਉਹਨਾਂ ਨੇ, ਉਸ ਮੰਗ ਪੱਤਰ 'ਚ ਹੈ ਕਿ ਪੈਨਸ਼ਨ ਮਜ਼ਦੂਰ ਆ ਭਾਵੇਂ ਕਿਸਾਨ ਹੈ, ਉਹਦੀ ਪੈਨਸ਼ਨ ਹੈ ਜਿਹੜੀ 10,000 ਰੁਪਈਆ ਪ੍ਰਤੀ ਮਹੀਨਾ ਹੋਣੀ ਚਾਹੀਦੀ ਹੈ। ਜੇ ਐਮਐਲਏ ਨੂੰ 75,000 ਲੱਗ ਸਕਦੀ ਹੈ ਤਾਂ ਸਾਡੇ ਮਜ਼ਦੂਰਾਂ ਤੇ ਕਿਸਾਨਾਂ ਨੂੰ 60, ਦੋ ਘੱਟ 60 ਸਾਲ ਦੀ ਉਮਰ 'ਚ ਕਿਉਂ ਨਹੀਂ ਲੱਗ ਸਕਦੀ? ਮੁਲਾਜ਼ਮਾਂ ਨੂੰ ਦੋ ਘੱਟ 60 ਸਾਲ ਤੇ ਪੈਨਸ਼ਨ ਮਿਲਦੀ ਹੈ ਤੇ ਫਿਰ ਸਾਨੂੰ 65 ਸਾਲ ਤੇ ਕਿਉਂ? ਇਹ ਵੀ ਮੰਗ ਹੈ ਉਹਨਾਂ ਦੀ ਕਿ ਦੋ ਘੱਟ 60 ਸਾਲ ਤੇ ਲਾਈ ਜਾਵੇ। ਉਹ ਸਾਡੀ ਵੀ ਮੰਗ ਹੈ, ਉਹਨਾਂ ਦੀ ਵੀ ਮੰਗ ਹੈ, ਪਰ ਕਮਜ਼ੋਰੀ ਸਾਡੇ ਬੰਦਿਆਂ ਦੀ ਹੈ, ਸਾਡੇ ਮਜ਼ਦੂਰਾਂ ਦੀ ਹੈ ਕਿ ਉਹਨਾਂ ਦੇ ਅਸੀਂ ਨਾਲ ਨਹੀਂ ਜਾ ਰਹੇ ਜਿੰਨੀ ਵੱਡੀ ਗਿਣਤੀ 'ਚ ਜਾਣਾ ਚਾਹੀਦਾ। ਸਾਡੇ ਉਹ ਆਉਂਦੇ ਆ, ਆਹ ਜਿਹੜੀ ਆ ਐਕਸ਼ਨ ਕਮੇਟੀਆਂ ਬਣੀਆਂ ਨਾਥੀਆਣੇ ਦੇ ਸੰਬੰਧ 'ਚ, ਇਹਦੇ 'ਚ ਮਜ਼ਦੂਰਾਂ ਤੇ ਹਮਲਾ ਹੋਇਆ, ਚੰਦ ਭਾਣ ਹੋਇਆ, ਦਾਨ ਸਿੰਘ ਵਾਲੇ ਹੋਇਆ, ਅਸੀਂ ਕਿਸਾਨ ਸਾਡੀਆਂ ਨਾਲ ਆ ਜਥੇਬੰਦੀਆਂ ਦੇ, ਅਸੀਂ ਇਕੱਠੇ ਹੋ ਕੇ ਸਾਰਾ ਕੁਝ ਕੀਤਾ। ਤਾਂ ਕੱਲ੍ਹ ਜਿਹੜਾ ਪੱਤਰਕਾਰ ਤੇ ਪਰਚਾ ਦਰਜ ਹੋਇਆ ਸੀ ਪਰਸੋਂ ਚੌਥੇ, ਅੱਜ ਉੱਥੇ ਅੱਜ ਵੱਡਾ ਇਕੱਠ ਸੀ ਇੱਥੇ ਤੇ ਅੱਜ ਕੱਲ੍ਹ ਇਹਨਾਂ ਨੇ ਰੱਦ ਕਰਨਾ ਪਿਆ। ਉਹਦੇ 'ਚ ਵੀ ਕਿਸਾਨ ਜਥੇਬੰਦੀਆਂ ਸੀ, ਮਜ਼ਦੂਰ ਜਥੇਬੰਦੀਆਂ ਸੀ, ਮੁਲਾਜ਼ਮ ਸੀ। ਇਹ ਰੌਲਾ ਤਾਂ ਇਹੀ ਹੈ ਵੀ ਜਦੋਂ ਅਸੀਂ ਸਾਰੇ ਲੋਕ ਇਕੱਠੇ ਹੋ ਗਏ ਤਾਂ ਉਦੋਂ ਇਹ ਸਾਰੀਆਂ ਗੱਲਾਂ ਹਟ ਜਾਣਗੀਆਂ।
ਇਹ ਜਿੱਥੇ ਲੋਕ ਸਾਰੇ ਇਕੱਠੇ ਹੋ ਜਾਂਦੇ ਆ, ਉੱਥੇ ਹੋ ਜਾਂਦੀਆਂ, ਹਟ ਜਾਂਦੀਆਂ। ਤਾਂ ਇਸ ਕਰਕੇ ਬੇਨਤੀ ਹੈ ਕਿ ਅਸੀਂ ਸਾਰੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੁੰਦੇ ਆ ਤਾਂ ਕਿ ਆਪਣੇ ਮਸਲੇ ਜਿਹੜੇ ਹੱਲ ਹੋਣ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਮਜ਼ਦੂਰ ਸਮਾਜ ਦੇ?
ਬਸ ਮਜ਼ਦੂਰ ਸਮਾਜ ਦੇ ਵਾਸਤੇ ਤੇ ਇਹੀ ਹੈ ਮੈਸੇਜ ਜੀ, ਆਪਣੇ ਮੰਗਾਂ ਮੁਸ਼ਕਲਾਂ ਬਹੁਤ ਹੈ, ਸਾਰੇ ਮੰਗਾਂ ਮੁਸ਼ਕਲ ਹੀ ਹੈ। ਸਾਡੇ ਕੋਲੇ ਗਵਾਉਣ ਨੂੰ ਕੁਛ ਨਹੀਂ, ਸਾਡੇ ਕੋਲੇ ਜਿੱਤਣ ਨੂੰ ਸਾਰਾ ਸੰਸਾਰ ਪਿਆ ਹੈ। ਜੇ ਅਸੀਂ ਇਕੱਠੇ ਹੋ ਜਾਈਏ ਤਾਂ ਮੈਂ ਮੈਸੇਜ ਇਹੀ ਦੇਵਾਂਗਾ।
ਇੱਕ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਬਹੁਤ ਹੰਭਲਾ ਮਾਰੀ ਜਾਂਦੀ ਹੈ, ਬਹੁਤ ਜ਼ੋਰਾਂ ਸ਼ੋਰਾਂ ਤੇ ਕੰਮ।
ਬਹੁਤ ਵਧੀਆ। ਮੈਂ ਅੱਜ ਵੀ ਇੱਥੇ ਦੱਸਿਆ ਤੇ ਇਹਨਾਂ ਨੂੰ ਦਿਖਾਇਆ ਵੀ ਹੈ ਫੋਟੋ ਵੀ ਕਿ ਉੱਥੇ ਲੋਕਾਂ ਨੇ ਇਕੱਠੇ ਹੋ ਕੇ ਤਾਂ 100 ਕਿੱਲਾ ਜ਼ਮੀਨ ਸੀ ਜਿਹੜੀ, ਉਹਦੇ ਤੇ ਕਬਜ਼ਾ ਕਰ ਲਿਆ। ਤੇ ਆਪਾਂ ਭਾਈ ਜੇ ਇਕੱਠੇ ਹੋ ਜਾਈਏ ਤਾਂ ਇਹ ਸਾਰਾ ਕੁਝ ਹੋ ਸਕਦਾ ਹੈ। 17 ਏਕੜ ਦਾ ਜਿਹੜਾ ਕਾਨੂੰਨ ਹੈ, ਅੱਜ ਤੱਕ ਲਾਗੂ ਨਹੀਂ ਹੋਇਆ, ਕਰਿਆ ਸਰਕਾਰ ਨੇ, ਉਹ ਆਪਾਂ ਕਰਾ ਸਕਦੇ ਹਾਂ ਜੇ ਇਕੱਠੇ ਹੋ ਜਾਈਏ ਤਾਂ।
ਜਿਵੇਂ ਜ਼ਿਮੀਂਦਾਰ ਭਾਈਚਾਰੇ ਦੇ ਮੈਸੇਜ ਆਉਂਦੇ ਆ, ਗਲਤ ਵੀ ਉਹ ਲਿਖਦੇ ਆ, ਜੋ ਜਿਸ ਤਰ੍ਹਾਂ ਦੀ ਮਾਨਸਿਕਤਾ ਉਹਨਾਂ ਦੀ ਹੈਗੀ ਆ, ਇਹ ਜ਼ਮੀਨਾਂ ਵੇਚ ਦਿੰਦੇ ਆ, ਇਹ ਇਸ ਤਰ੍ਹਾਂ ਕਰਕੇ ਜਾਤੀ ਸੂਚਕ ਸ਼ਬਦ ਵੀ ਲਿਖਦੇ ਆ ਵੀ ਇਸ ਤਰ੍ਹਾਂ ਕਰਕੇ ਨਾ ਜ਼ਮੀਨਾਂ ਰੱਖੀਆਂ ਨਹੀਂ ਜਾ ਸਕਦੀਆਂ। ਉਹ ਜ਼ਮੀਨਾਂ ਦਾ ਜਿਹੜਾ ਖਤਰਾ ਉਹ ਕਿਤੇ ਨਾ ਕਿਤੇ ਕਿਸਾਨ ਨੂੰ ਹੈ।
ਨਹੀਂ, ਇਹ ਜੇ ਆਪਾਂ ਗੱਲ ਕਰੀਏ ਤਾਂ ਨਹੀਂ ਨਹੀਂ, ਉਹ ਤਾਂ ਚਲੋ ਜਿਹੜੇ ਉੱਥੇ ਵਾਹੁੰਦੇ ਆ, ਨਾਂ ਨਹੀਂ ਕਿਸੇ ਦੇ, ਉਹਨੂੰ ਜੋ ਸ਼ਾਮਲਾਟ ਕਹਿ ਲਓ, ਕੁਝ ਵੀ ਕਹਿ ਲਓ, ਰਾਜੇ ਮਹਾਰਾਜਿਆਂ ਦੀਆਂ ਜ਼ਮੀਨਾਂ ਉਹ ਵਾਹੁੰਦੇ ਆ, ਉਹਨਾਂ ਨੂੰ ਤਾਂ ਲੱਗਦਾ ਹੀ ਆ ਵੀ ਅਸੀਂ ਸਾਡੀਆਂ ਖੋਹਣਗੇ। ਤਾਂ ਵੇਖੋ, ਉਹਨਾਂ ਦੀਆਂ ਜ਼ਮੀਨਾਂ ਤਾਂ ਹੈ ਨਹੀਂ ਉਹ। ਦੂਜੀ ਗੱਲ, ਜਿੱਥੇ ਜਿਹੜੇ ਕਿਸਾਨ ਹੈ ਉਹ ਵੀ ਜ਼ਮੀਨਾਂ ਬਹੁਤ ਵੇਚਦੇ ਆ, ਇਹ ਨਹੀਂ ਗੱਲ ਹੈ। ਜੇ ਕਿਸੇ ਕੋਲੇ ਥੋੜ੍ਹੀ ਹੈ, ਮੰਨ ਲਓ ਕਿੱਲਾ 2 ਕਿੱਲੇ ਹੈ ਮਜ਼ਦੂਰ ਕੋਲੇ, ਉਹਦੀ ਮਜਬੂਰੀ ਬਣ ਜਾਂਦੀ ਹੈ ਵੇਚਣ ਦੀ, ਕਿਉਂਕਿ ਨਾ ਤਾਂ ਉਹਦੇ ਕੋਲੇ ਸੰਦ ਹੁੰਦੇ ਆ, ਨਾ ਉਹ ਵਾਹ ਸਕਦਾ। ਤਾਂ ਇਸ ਕਰਕੇ ਉਹ ਕਿਸਾਨਾਂ ਦੀ ਵੀ ਹੈ, ਛੋਟੇ ਕਿਸਾਨ ਬਥੇਰੇ ਆ ਹਾਂ, ਕਿਸਾਨਾਂ ਨੂੰ ਵੀ।
ਜਿਹੜਾ ਕਿਸਾਨਾਂ ਨੂੰ ਵੀ ਆਊਗੀ ਜ਼ਮੀਨ?
ਜੇ ਅਸੀਂ 17 ਏਕੜ ਦੀ ਗੱਲ ਲਾਗੂ ਕਰਦੇ ਹਾਂ, ਜਿਨ੍ਹਾਂ ਕੋਲੇ ਘੱਟ ਜ਼ਮੀਨ ਹੈ ਉਹਨਾਂ ਨੂੰ ਵੀ ਅਸੀਂ 17 ਏਕੜ ਜ਼ਮੀਨ ਆ ਜਿਹੜੀ ਉਹ ਲੈ ਕੇ ਦੇਵਾਂਗੇ, ਜਦੋਂ ਅਸੀਂ ਸਾਰੇ ਲੋਕ ਇਕੱਠੇ ਹੋ ਗਏ। ਜਿਨ੍ਹਾਂ ਕੋਲੇ ਹੈ ਨਹੀਂ ਉਹਨਾਂ ਨੂੰ ਵੀ 17 ਏਕੜ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਜੈ ਭੀਮ, ਜੈ ਭਾਰਤ ਜੀ।